ਬਿਲਕੁਲ, ਹਾਂਜੀ ਭਗਵੰਤ ਜੀ, ਠੀਕ ਹੋ?
ਬਿਲਕੁਲ ਜੀ, ਬਹੁਤ ਵਧੀਆ।
ਤੇ ਕਿਵੇਂ ਰਹੇ? ਤੁਸੀਂ ਤਾਂ ਬਹੁਤ ਦੇਰ ਤੋਂ ਲੱਗੇ ਹੋਏ ਹੋ ਇਸ ਮਾਮਲੇ ਦੇ ਵਿੱਚ, ਤੇ ਤੁਹਾਨੂੰ ਆਪਣੇ ਪੰਜਾਬੀਆਂ ਨੇ ਸਾਥ ਦਿੱਤਾ ਕਿ ਤੁਹਾਨੂੰ ਵੀ ਐਂ ਕਿਹਾ ਵੀ ਯਾਰ ਆ ਕੇ ਕੰਮ ਕਰਨਾ ਕਿ ਤੁਸੀਂ? ਕਿਉਂਕਿ ਜਦੋਂ ਨਜਾਇਜ਼ ਤੌਰ ਤੇ ਵੋਟਾਂ ਜਿਹੜੇ ਪਿੰਡਾਂ ਦੇ ਵਿੱਚ ਬਣਦੀਆਂ ਸੀ, ਉਹ ਕਈ ਪਿੰਡਾਂ ਦਾ ਤੁਸੀਂ ਸਰਵੇ ਵਗੈਰਾ ਕੀਤਾ, ਕਟਾਈਆਂ, ਤੇ ਉਦੋਂ ਪੰਜਾਬੀਆਂ ਨੇ ਸਾਥ ਦਿੱਤਾ ਜਾਂ ਨਹੀਂ ਦਿੱਤਾ ਬਾਈ?
ਬਿਲਕੁਲ ਸਾਥ ਨਹੀਂ ਦਿੱਤਾ ਜੀ। ਕੁਛ ਕੁ ਬੰਦੇ ਸੀਗੇ ਉਦੋਂ ਜਦੋਂ ਇਲੈਕਸ਼ਨ ਲੜ ਰਹੇ ਸੀ ਨਾ ਜਿਹੜੇ, ਮੈਂ ਤੁਹਾਨੂੰ ਪਿੰਡ ਦਾ ਨਾਂ ਨਹੀਂ ਲਵਾਂਗਾ, ਉਹ ਬੰਦੇ ਕਹਿੰਦੇ ਸੀ, ਬਾਈ ਜੀ ਜੇ ਅਸੀਂ ਜਿੱਤ ਗਏ ਨਾ, ਪੈਂਚ ਸਰਪੰਚ ਬਣ ਗਏ, ਇਹ ਵੋਟਾਂ ਕੱਟੀਆਂ ਲਓ। ਉਹਨਾਂ ਤੋਂ ਬਾਅਦ ਜਦੋਂ ਮੈਂ ਉਹਨਾਂ ਕੋਲੇ ਗਿਆ, ਮੈਂ ਕਿਹਾ ਬਾਈ ਜੀ ਬਣ ਗਏ ਹੁਣ ਤੁਸੀਂ। ਮੈਂ ਤਿੰਨ ਵਾਰ ਜਾ ਕੇ ਆਇਆ, ਸਵੇਰੇ 7 ਵਜੇ ਘਰੇ ਚੱਲ ਜਾਂਦਾ ਸੀ ਉਹਨਾਂ ਸਿਆਲ 'ਚ, ਵੀ ਬਾਈ ਜੀ ਕਰੀਏ ਆਪਾਂ ਹੁਣ ਆਹ। ਉਹਨਾਂ ਨੇ ਹੱਥ ਪੱਲਾ ਨਹੀਂ ਫੜਾਇਆ ਮੁੜ ਕੇ। ਤੇ ਮੈਂ ਉਹਨਾਂ ਨੂੰ ਕਹਿ ਤਾ ਵੀ ਕੱਲ੍ਹ ਨੂੰ ਮੈਂ ਕਿਤੇ ਬਾਹਰ ਹੀ ਬੰਦੇ ਨੂੰ ਲਿਆ ਕੇ ਇੱਥੇ ਤੇ ਮੈਂ ਤੁਹਾਡੀਆਂ ਵੋਟਾਂ ਕਟਾਵਾਂ ਤੇ ਨਾਲ ਤੁਹਾਡੇ ਮਾਰਾਂ ਛਿੱਤਰ, ਫਿਰ ਚੰਗੇ ਰਹੋਗੇ? ਕਰ ਰਹੇ ਬਾਈ ਜੀ, ਆਪਾਂ ਕਰ ਰਹੇ। ਮੈਂ ਕਰ ਕੁਛ ਨਹੀਂ ਰਹੇ ਤੁਸੀਂ। ਇਹਦਾ ਮਤਲਬ ਇਹ ਹੈ ਵੀ ਸੱਤਾ 'ਚ ਜਦੋਂ ਬੰਦਾ ਆਉਂਦਾ ਨਾ, ਤਾਂ ਸਿਰਫ ਉਹਨਾਂ ਨੂੰ ਵੋਟਾਂ ਦਿਸਣ ਲੱਗ ਜਾਂਦੀਆਂ, ਉਹ ਕਟਾਣੀਆਂ ਨਹੀਂ ਹੁੰਦੀਆਂ, ਉਹ ਬਣਾਉਣੀਆਂ ਕਿਵੇਂ ਉਹ ਦੇਖਦੇ। ਹੁਣ ਮੈਂ ਕਹਿੰਦਾ ਜੀ ਆਪਾਂ ਇੱਥੇ ਗੱਲ ਕਰ ਰਹੇ ਥਲੀ ਸਾਹਿਬ, ਆਪਾਂ ਇੱਕ ਇੱਕ ਸ਼ਬਦ ਸੋਚ ਕੇ ਬੋਲਣਾ, ਕਿਉਂਕਿ ਪ੍ਰਵਾਸੀਆਂ ਨੇ ਦਾੜ੍ਹੀ ਪੱਟਤੀ, ਕੇਸ ਪੱਟਤੇ, ਉਹਦੇ ਤੇ ਕਿਸੇ ਨੇ ਕਾਰਵਾਈ ਨਹੀਂ ਕਰਨੀ। ਤੁਹਾਡੇ ਸਾਡੇ ਬੋਲੇ ਦਾ ਸ਼ਬਦਾਂ ਤੋਂ ਕੱਢ ਲੈਣੇ ਵਿੱਚ ਉਹਨਾਂ ਨੇ ਵੀ ਇਹਨਾਂ ਨੇ ਆਹ ਗੱਲ ਕਹੀ ਸੀ, ਇਹ ਤਾਂ ਭੜਕਾਊ ਗੱਲ ਕਰ ਰਹੇ ਸੀ, ਇਹ ਤਾਂ ਪੰਜਾਬ 'ਚ ਅੱਗ ਲਾਉਣ ਦੀ ਗੱਲ ਕਰ ਰਹੇ। ਪੰਜਾਬ 'ਚ ਅੱਗ ਕੌਣ ਲਾ, ਅਸੀਂ ਲਾਉਂਗੇ ਅੱਗ, ਜਿਨ੍ਹਾਂ ਨੇ ਯਾਰ ਪੂਰਾ ਦੇਸ਼ ਆਜ਼ਾਦ ਕਰਾਉਣ 'ਚ 90% ਤਾਂ ਕੁਰਬਾਨੀਆਂ ਸਾਡੀਆਂ ਸੀਗੀਆਂ। ਜਦੋਂ ਦੀਪ ਸਿੱਧੂ ਨਾਲ ਗੱਲ ਕਹੀ ਸੀ ਸ਼ੰਭੂ ਬਾਰਡਰ ਤੇ ਵੀ ਜਦੋਂ ਚੜ੍ਹ ਕੇ ਆਇਆ ਸੀ ਤਾਂ ਆਹੀ ਹਸ਼ਰ ਹੋਣਾ, ਜਦੋਂ ਉਹ ਟੰਗਿਆ ਸੀਗਾ ਇੱਕ ਜਿਹਦੇ ਹੱਥ ਵੱਢੇ ਸੀ, ਜਦੋਂ ਬੇਅਦਬੀ ਕਰਨ ਆਇਆ ਸੀ, ਜਦੋਂ
ਕਿ ਆਏ ਨੂੰ ਦੇਗ ਪੱਕੀ, ਚੜ੍ਹ ਕੇ ਆਏ ਨੂੰ ਤੇਗ ਪੱਕੀ।
ਪੱਕੀ। ਤੇ ਉਹ ਜਦੋਂ ਸਿਧਾਂਤ ਲਾਗੂ ਹੋਇਆ ਸੀ ਤਾਂ ਦੀਪ ਸਿੱਧੂ ਨੂੰ ਗਲਤ ਲੱਗ ਗਿਆ ਸੀ। ਕਹਿਣ ਕੀ ਗਲਤ ਸੀਗਾ ਜੀ ਉਹਦੇ 'ਚ? ਅੱਜ ਆਹ ਹਾਲਾਤ ਨਾ ਹੁੰਦੇ ਜੇ ਆਪਾਂ ਉਦੋਂ ਤੋਂ ਹੀ ਕਿਤੇ ਦੀਪ ਸਿੱਧੂ ਦੀ ਗੱਲ ਮੰਨੀ ਹੁੰਦੀ। ਤੇ ਉਹ ਤੋਂ ਬਾਅਦ ਗੱਲ ਸੁਣ ਲਓ, ਉਹ ਤੋਂ ਬਾਅਦ ਤਖਤ ਸ੍ਰੀ ਹਰਿਮੰਦਰ ਸਾਹਿਬ ਕੀ ਹੋਇਆ ਜੀ? ਹਰਿਮੰਦਰ ਸਾਹਿਬ 'ਚ ਕੀ ਹੋਇਆ? ਅਕਾਲ ਤਖਤ ਜਿੱਥੋਂ ਜਿਹੜੇ ਹੁਕਮਨਾਮੇ ਜਾਰੀ ਹੁੰਦੇ, ਪੂਰੇ ਸਿੱਖ ਕੌਮ ਮੰਨਦੀ ਉਹਨੂੰ। ਉੱਥੇ ਜਾ ਕੇ ਕਿੱਡੀ ਹਿੰਮਤ ਦੇਖੋ ਇਹਨਾਂ ਦੀ, ਛਾਲ ਮਾਰ ਕੇ ਤੁਸੀਂ ਉੱਥੇ ਵੜ ਗਏ ਜਿੱਥੇ ਬੰਦਾ ਨਤਮਸਤਕ ਹੋਣ ਲੱਗਿਆ ਵੀ ਡਰਦਾ ਵੀ ਕਿਤੇ ਮੇਰੇ ਤੋਂ ਗਲਤੀ ਨਾ ਹੋ ਜੇ। ਉਹ ਛਾਲ ਮਾਰ ਕੇ ਵਿੱਚ ਵੜਦਾ, ਜਦੋਂ ਉਹਨੂੰ ਕੁੱਟਿਆ ਵੱਢਿਆ ਜੋ ਵੀ ਮਾਰਿਆ ਗਿਆ, ਤਾਂ ਉਹਦੇ ਤੇ ਵੀ ਲੋਕੀ ਸਵਾਲ ਚੁੱਕਣਗੇ, ਮਾਰਨਾ ਨਹੀਂ ਸੀ ਚਾਹੀਦਾ। ਤੇ ਹੋਰ ਕੀ ਕਰਨਾ ਸੀ ਉਹਨੂੰ? ਜਦੋਂ ਚੜ੍ਹ ਕੇ ਹੀ ਆ ਗਿਆ, ਤੁਸੀਂ ਤਾਬਿਆਂ ਤੇ ਬੈਠੇ ਬਾਬਾ ਬਲਜੀਤ ਸਿੰਘ ਦੇ ਉੱਤੇ ਤੁਸੀਂ ਹਮਲਾ ਕਰਤਾ, ਤੇ ਤੁਹਾਨੂੰ ਕੀ ਕਰਨਾ ਸੀ? ਹਾਰ ਪਾਉਂਦੇ ਵੀ ਬੜੀ ਬਹਾਦਰੀ ਦਾ ਕੰਮ ਕਰਿਆ। ਆਹ ਬਹਾਦਰੀ, ਆਹ ਹਾਰ ਪਾਈਏ, ਸਾਡੇ ਲੋਕਾਂ ਦਾ ਲੀਡਰਾਂ ਤੋਂ ਵਿਸ਼ਵਾਸ ਉੱਠ ਜਾਣਾ ਥਲੀ ਸਾਹਿਬ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਕੋਈ ਚੜ੍ਹ ਕੇ ਆ ਜਾਏ, ਉਹਨੂੰ ਕਹਿੰਦੇ ਮਾਰਨਾ ਨਹੀਂ ਚਾਹੀਦਾ। ਜੇ ਕੋਈ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਦੇ ਕੋਠੀ ਦੀ ਕੰਧ ਟੱਪ ਜਾਵੇ, ਉਹਨੂੰ ਕਹਿੰਦੇ ਨਾਲ ਦੀ ਨਾਲ ਭੜਕਾ ਦਿਓ।
ਕਹਿੰਦੇ ਸੀਗੇ ਮੋਦੀ ਸਾਹਿਬ, ਮੋਦੀ ਸਾਹਿਬ ਕੀ ਕਹਿੰਦੇ ਸੀਗੇ ਆਪਣੇ ਮੁੱਖ ਮੰਤਰੀ ਨੂੰ? ਕਹਿੰਦੇ ਮੈਂ ਜਿੰਦਾ ਵਾਪਸ ਚੱਲ ਗਿਆ। ਇਹ ਤੁਹਾਨੂੰ ਯਾਰ ਇੱਥੇ ਕਿਹਨੇ ਕਿਹਾ ਤੁਹਾਨੂੰ? ਇੱਥੇ ਆਏ ਤੇ ਸਿਰ ਤੇ ਕਿੰਨੀ ਵਾਰ ਪੱਗ ਬੰਨ੍ਹੀ ਤੁਹਾਡੇ ਆਏ? ਆਪਣੇ ਸਿਰ ਦਾ ਤਾਜ ਤੁਸੀਂ, ਤੁਹਾਡੇ ਸਿਰ ਤੇ ਮੈਂ ਤਾਂ ਕਹਿੰਦਾ ਨਲਾਇਕ ਤਾਂ ਲੀਡਰ ਸਾਡੇ ਨੇ, ਜਿਹਨਾਂ ਨੂੰ ਇਹ ਤਾਜ ਦਾ ਪਤਾ ਹੀ ਨਹੀਂ ਤਾਜ ਹੈ ਕੀ ਹੈ।
ਤੁਸੀਂ ਸਾਨੂੰ ਕਹੀ ਜਾਂਦੇ, ਤੁਹਾਨੂੰ ਮੈਂ ਬਚ ਕੇ ਚੱਲ ਗਿਆ ਇੱਥੋਂ। ਤੁਸੀਂ ਪੰਜਾਬ ਨੂੰ ਨਾ ਸਿਰਫ ਪੰਜਾਬ ਨੂੰ ਭੰਡਿਆ ਜਾ ਰਿਹਾ। ਜਦੋਂ ਨਾ ਕਿਤੇ ਥਲੀ ਸਾਹਿਬ ਕਿਤੇ ਕਰੋਨਾ ਆ ਗਿਆ, ਕਿਤੇ ਹੜ੍ਹ ਆ ਗਏ, ਉਦੋਂ ਸਰਦਾਰ ਦਿਸਦੇ ਉਹਨਾਂ ਨੂੰ, ਇਹ ਬੰਦੇ ਠੀਕ ਹੈ, ਇਹ ਸੇਵਾ ਕਰਨਗੇ। ਸਾਡੇ ਵਾਲੇ ਵੀ ਲੰਗਰੀ ਬਣ ਕੇ ਰਹਿ ਗਏ, ਜੁੱਤੀਆਂ ਖਾਈ ਜਾਓ, ਲੰਗਰ ਲਾਈ ਜਾਓ। ਮੈਂ ਕਹਿੰਦਾ ਕੁੰਬੜਾ ਕਾਂਡ ਹੋਇਆ, ਉਹ ਤੋਂ ਬਾਅਦ ਸਾਨੂੰ ਸਿੱਖ ਕਿੱਡੀ ਸਾਡੇ ਕੋਲੇ ਉਹ ਸੀਗਾ ਵੀ ਉਦੋਂ ਸੇਧ ਲੈਣੀ ਚਾਹੀਦੀ ਸੀ। ਕੁੰਬੜਾ ਤੋਂ ਬਾਅਦ ਦੂਜਾ ਕਾਂਡ ਹੋ ਗਿਆ, ਆ ਫਤਿਹਗੜ੍ਹ ਸਾਹਿਬ ਹੋ ਗਿਆ, ਜਦੋਂ ਕਹਿੰਦਾ ਵੀ ਲਿਆਓ ਵੀ ਉਹਨੂੰ ਬੰਦੇ ਨੂੰ ਇਹ ਦੱਸੋ ਵੀ ਤੈਨੂੰ ਦੱਸਿਆ ਕਿਹਨੇ ਇਹ ਚੀਜ਼ ਦਾ, ਤੇਰੇ ਦਿਮਾਗ 'ਚ ਗੱਲ ਪਾਈ ਕਿਹਨੇ ਵੀ ਸਰਦਾਰ ਦੀ ਪੱਗ ਲਾਹ ਕੇ ਲਿਆ, ਸਰਦਾਰ ਦੇ ਤੂੰ ਅੱਗੇ ਮੀਟ ਸ਼ਰਾਬ ਸਾਡੇ ਤੋਂ ਲੈ ਲਾ ਫਰੀ। ਇਹ ਤੇਰੇ ਦਿਮਾਗ 'ਚ ਪਾਈ ਕਿਹਨੇ, ਫਿੱਟ ਤਾਂ ਕੀਤੀ ਹੈ ਨਾ ਕਿਸੇ ਨੇ, ਉਹ ਗੱਲ ਦੱਸੀ ਕਿਹਨੇ, ਪੁੱਛੋ ਉਹਨੂੰ। ਤੇ ਦੂਜੀ ਗੱਲ ਇਹ ਆ, ਉਹ ਤੋਂ ਬਾਅਦ ਆ ਤੀਜੀ ਘਟਨਾ ਹੋ ਗਈ। ਅਸੀਂ ਸੇਧ ਕੀ ਲੈਣੀ ਸੀ ਇਹ ਤੋਂ? ਸੇਧ
ਮੋਹਾਲੀ ਵੀ ਹੋਈ ਆ ਬਾਈ, ਉਹ ਫੇਜ਼ 2 'ਚ ਆਪਣੀ ਫੈਕਟਰੀ ਵਿੱਚ ਜਦੋਂ ਉਹਨੇ ਕਿਹਾ ਵੀ ਆਪਾਂ ਰੋਕਿਆ, ਉਹਨੇ ਆਪਣਾ ਸਾਊਂਡ ਉੱਚੀ ਲਾਇਆ ਹੋਇਆ ਸੀ।
ਉਹ ਵੀ ਕੁੱਟਿਆ ਸੀ। ਉਹ ਨਾਲੇ ਮਾਲਕ ਸੀ ਫੈਕਟਰੀ ਦਾ, ਨਾਲੇ ਉਹਦੀ ਅੱਧੀ ਜ਼ਮੀਨ ਦੱਬੀ ਉਹ ਆ, ਤੇ ਨਾਲੇ ਕੁੱਟਿਆ ਵੀ ਸੀਗਾ।
ਉਹਦੇ ਬਾਅਦ ਲੁਧਿਆਣੇ 'ਚ ਵੀ ਆਈ ਆ ਫਿਰ ਇੱਕ ਬਹੁਤ ਮਾਰ ਮਾਰ ਕੁੱਟ-ਕੁੱਟ ਕੇ ਮਾਰਤਾ।
ਇਹ ਇੱਕ ਪਰਸੋਂ ਚੌਥ ਵੀ ਆਈ ਸੀਗੀ, ਸਰਦਾਰ ਫੜਿਆ ਸੀ ਗਲੋਂ।
ਤੇ ਇਹ ਘਟਨਾਵਾਂ ਆ ਰਹੀਆਂ ਤੇ ਹੁਣ ਵੀ ਦੱਸਿਆ ਬਾਈ ਜੀ ਨੇ ਦੱਸਿਆ ਵੀ ਉਹ ਖੜੇ ਰਹੇ ਜੀ, ਆਪਣੇ ਵਾਲੇ ਬੈਠੇ ਰਹੇ, ਕਹਿੰਦੇ ਜੀ ਆਪਣੇ ਲਾਹਨਤੀ ਲੋਕ।
ਤੇ ਤੁਸੀਂ ਹੁਣ ਇਹ ਦੱਸੋ, ਹੁਣ ਮੈਂ ਬਾਈ ਜੀ ਨੂੰ ਪੁੱਛਦਾ ਸੀ ਸਾਈਡ ਤੇ ਨੇ ਕਿ ਮੈਂ ਕਿਹਾ ਤੁਸੀਂ ਪੰਜਾਬੀ ਦੋ ਆ ਉੱਥੇ? ਕਹਿੰਦੇ ਨਹੀਂ, ਪੰਜਾਬੀ ਤਾਂ ਬਹੁਤ ਜ਼ਿਆਦੇ ਆ। ਉਹ ਤਾਂ ਤੁਹਾਡੀ ਇੰਟਰਵਿਊ 'ਚ ਵੀ ਬੋਲਿਆ ਉਹਨੇ ਵੀ ਨਹੀਂ ਨਾਲ ਖੜਿਆ। ਤੇ ਮੈਂ ਕਿਹਾ ਤੁਹਾਡੀ ਖਬਰ ਲੈਣ ਕਿੰਨੇ ਗਏ? ਕਹਿੰਦਾ ਕੋਈ ਨਹੀਂ ਆਇਆ ਜੀ। ਤੁਸੀਂ ਇਹ ਦੇਖ ਲਓ, ਖਬਰ ਲੈਣ ਆਉਣ ਲੱਗੇ ਵੀ ਡਰਦੇ ਆ ਵੀ ਕਿਤੇ ਪਤਾ ਨਾ ਲੱਗ ਜਾਏ ਕਿਸੇ ਨੂੰ।
ਜੇ ਤਨਖਾਹਾਂ ਦੇ ਘਾਟਾ ਵਾਧਾ ਜਿਹਾ ਹੋ ਜਾਵੇ, ਫਿਰ ਉਹ ਗੇਟ ਘੇਰ ਕੇ ਬਹਿ ਜਾਂਦੇ, ਫਿਰ ਸਾਨੂੰ ਫੋਨ ਕਰਦੇ ਆ। ਫਿਰ ਜੇ ਲਾਹਨਤੀਆਂ ਕੋਲ ਜਾਣਾ ਕੀ ਕਰਨ ਅਸੀਂ? ਤੁਹਾਡੀਆਂ ਤਨਖਾਹਾਂ ਵਾਸਤੇ ਤੁਸੀਂ ਬੈਠੇ ਹੋ ਸਿਰਫ ਆਪਣੀਆਂ।
ਆਪਾਂ ਨੂੰ ਨਾ ਜੀ ਇਹ ਚੀਜ਼ ਚੋਂ ਨਿਕਲਣਾ ਪੈਣਾ ਥਲੀ ਸਾਹਿਬ। ਸਾਨੂੰ ਨਾ ਹੁਣ ਆਪ ਪਛਾਣ ਕਰਨੀ ਪੈਣੀ, ਕਿਉਂਕਿ ਜਿਹੜੀ ਆਹ ਸਰਕਾਰ ਆਈ ਸੀ, ਮੈਂ ਕਿਸੇ ਸਰਕਾਰ ਨੂੰ ਭੰਡਦਾ ਨਹੀਂ ਹੈਗਾ, ਪਰ ਜਿਹੜੀ ਆਹ ਸਰਕਾਰ ਆਈ ਸੀ ਇਨਕਲਾਬ ਦੇ ਨਾਂ ਤੇ ਆਈ ਸੀ, ਇਹ ਜਿੱਤੇ ਨਹੀਂ ਸੀ, ਇਹਨਾਂ ਦੀ ਕੋਈ ਮਿਹਨਤ ਨਹੀਂ ਸੀ, ਕੋਈ ਕ੍ਰੈਡੀਬਿਲਟੀ ਨਹੀਂ ਸੀ ਜਿਹੜੇ ਜਿੱਤ ਗਏ। ਇਹਨਾਂ ਨੇ ਲੋਕਾਂ ਨੇ ਦੂਜਿਆਂ ਤੋਂ ਤੰਗ ਹੋ ਕੇ ਇਹਨਾਂ ਨੂੰ ਜਿਤਾ ਦਿੱਤਾ ਸੀ। ਇਹਨਾਂ ਤੋਂ ਆਸ ਇੰਨੀ ਜ਼ਿਆਦਾ ਸੀਗੀ ਵੀ ਯਾਰ ਇਹ ਕੁਛ ਕਰਨਗੇ, ਪਰ ਜੋ ਕੁਛ ਇਹਨਾਂ ਨੇ ਕੀਤਾ, ਉਹ ਕਹਿੰਦੇ ਬਾਈ ਜੀ ਉਹ ਇਹਨਾਂ ਨਾਲ ਤਾਂ ਪਹਿਲੇ ਚੰਗੇ ਸੀਗੇ, ਉਹਨਾਂ ਨੇ ਨਹੀਂ ਇੰਨਾ ਘਾਣ ਕੀਤਾ ਜਿੰਨਾ ਤੁਸੀਂ ਘਾਣ ਕਰਤਾ। ਤੁਹਾਨੂੰ ਸਿਰਫ ਵੋਟਾਂ, ਮੈਂ ਤੁਹਾਨੂੰ ਕਹਿੰਦਾ ਥਲੀ ਸਾਹਿਬ, ਮੇਰੇ ਨਾਲ ਇੱਥੋਂ ਨਾ ਫੋਨ ਆਇਆ ਸੀ, ਮੈਂ ਸ਼ਾਇਦ ਤੁਹਾਡੇ ਨਾਲ ਗੱਲ ਵੀ ਹੋਈ ਸੀ। ਮੈਂ ਇੱਥੋਂ ਵੋਟਾਂ ਕਟਾਉਣ ਦੀ ਗੱਲ ਕਰਤੀ ਸੀ ਘਨੌਲੀ ਦੇ ਵਿੱਚ, ਕੋਈ ਲੀਡਰ ਹੈ ਕੋਈ ਪੁਰਾਣਾ, ਉਹ ਕਹਿੰਦਾ ਜੇ ਤੁਸੀਂ ਵੋਟਾਂ ਕਟਾਉਂਗੇ ਤੁਹਾਡੇ ਖਿਲਾਫ ਬੋਲਾਂਗੇ, ਧਰਨੇ ਲਾਵਾਂਗੇ। ਮੈਂ ਤੈਨੂੰ ਕਿਹਾ ਸੀ ਖੁੱਲ੍ਹ ਕੇ ਆ ਜਦ ਮਰਜ਼ੀ, ਮੈਂ ਤਾਂ ਚਾਹੁੰਦਾ ਤੂੰ ਧਰਨਾ ਲਾ ਸਾਡੇ ਖਿਲਾਫ। ਤੇ ਜਦੋਂ ਹੁਣ ਉਹ ਆ ਲੱਖਾ ਸਿਧਾਣਾ ਬਾਈ ਆ, ਅਮਿਤੋਜ ਮਾਨ ਬਾਈ ਆ, ਇੱਕ ਬੰਬੇ ਤੋਂ ਆ ਗਿਆ ਫਿਲਮਾਂ ਛੱਡ ਕੇ, ਇੱਕ ਉਹ ਲੱਖਾ ਵਿਚਾਰਾ ਉੱਥੋਂ ਤੁਰਿਆ ਫਿਰਦਾ 400 ਕਿਲੋਮੀਟਰ, 500 ਕਿਲੋਮੀਟਰ ਆ ਕੇ ਅਨੰਦਪੁਰ ਸਾਹਿਬ ਕੇ ਬੋਲਦਾ ਜਾਂਦਾ, ਲੋਕਾਂ ਨੂੰ ਇਹਦੀ ਤਕਲੀਫ ਹੁੰਦੀ। ਉਹਨੂੰ ਫੋਨ ਕਰਕੇ ਤਾਂ ਕਹਿੰਦੇ ਥਲੀ ਬਾਈ ਤੁਹਾਨੂੰ ਵੀ ਕਹਿ ਦਾਂਗੇ ਵੀ ਆ ਜਾ ਬਾਈ ਯਾਰ, ਆ ਸਾਡੇ ਆ ਕੇ ਕਰ ਦੇ। ਵੀ ਯਾਰ ਪਹਿਲ ਤਾਂ ਤੁਸੀਂ ਕਰੋ, ਆਪਦੇ ਘਰਾਂ ਵਾਸਤੇ ਤਾਂ ਬੋਲੋ ਘੱਟੋ ਘੱਟ। ਅਸੀਂ ਤਾਂ ਫੇਰ ਆਵਾਂਗੇ, ਅਸੀਂ ਤਾਂ ਫੇਰ ਤੁਹਾਡੇ ਕੋਲੇ ਪਹੁੰਚਾਂਗੇ ਨਾ। ਹੁਣ ਜੇ ਮੈਂ ਇੱਕ ਭਈਏ ਦੇ ਮੈਂ ਔਨ ਰਿਕਾਰਡ ਦੱਸਣ ਲੱਗਾ, ਮੈਂ ਚਲੋ ਬੰਦੇ ਦਾ ਨਾਂ ਨਹੀਂ ਦੱਸਣਾ, ਅਗਲਾ ਕੱਲ੍ਹ ਨੂੰ ਮਰ ਜੇ ਕੋਈ, ਮੈਨੂੰ ਐਂ ਕਹਿ ਤਾ। ਮੈਂ ਉਹਨਾਂ ਬੰਦੇ ਨੇ ਨਾ ਕਿਸੇ ਜਨਾਨੀ ਕੁੜੀ ਦੇ ਨੂੰ ਆਦਾਂ ਹੱਥ ਜਿਹਾ ਪਾ ਲਿਆ ਸੀ, ਪੈਗ ਲਾ ਕੇ, ਦਾਰੂ ਪੀਤੀ ਹੋਈ ਸੀ ਭਈਏ ਦੀ। ਮੈਂ ਛਿੱਲਤਾ ਫਿਰ ਉਹ। ਕਿੰਨੀ ਕੁ ਦੇਰ ਮਾਈਕ ਫੜ ਰੱਖਣਾ?
ਵੀ ਕੁੱਟ ਹੋ ਗਿਆ, ਚੰਗਾ ਕੁੱਟਿਆ ਗਿਆ। ਉਹਦੀਆਂ ਫੋਟੋ ਖਿੱਚ ਕੇ ਵੱਡੇ ਪੁਲਿਸ ਅਧਿਕਾਰੀ ਨੂੰ ਭੇਜੀ ਆ ਬੰਦੇ ਨੇ ਵੀ ਭਗਵੰਤ ਨੇ ਕੁੱਟਿਆ ਜੀ, ਭਗਵੰਤ ਤੇ ਪੁਲਿਸ ਕਾਰਵਾਈ ਕਰਾਈਏ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਛੱਡ ਦੇ ਯਾਰ, ਤੂੰ ਮੈਨੂੰ ਦੱਸ ਕਿੱਥੇ ਹੈ, ਮੈਂ ਹੁਣ ਤੈਨੂੰ ਛੱਲਣਾ ਹੀ ਛੱਲਣਾ ਤੇ ਮੁੜ ਕੇ ਹੁਣ ਤੂੰ ਕਾਰਵਾਈ ਕਰਾਈ ਮੇਰੇ ਤੇ, ਪਤਾ ਤਾਂ ਲੱਗੇ ਗੱਲ ਕੀ ਹੋਈ ਸੀ। ਫਿਰ ਤੂੰ ਦੱਸੂ ਉੱਥੇ ਕੀ ਦੱਸੂਗਾ ਵੀ ਮੈਂ ਕਰਤੂਤ ਕੀਤੀ ਸੀ।
ਪੁਲਿਸ ਵਾਲੇ ਨੇ ਕੀ ਕਿਹਾ ਵੇ?
ਪੁਲਿਸ ਵਾਲਾ ਕਹਿੰਦਾ ਵੀ ਯਾਰ ਇੱਕ ਅੱਧਾ ਬੰਦਾ ਚੱਜ ਦਾ ਕੰਮ ਕਰਦਾ ਤੁਹਾਡਾ, ਤੇ ਤੁਸੀਂ ਸਾਲੇ ਉਹਦੀ ਸਾਥ ਕਿਆ ਦੇਣਾ, ਤੁਸੀਂ ਤਾਂ ਉਹਨੂੰ ਭੰਡਣ ਡਏ ਪਏ, ਉਹਦੇ ਖਿਲਾਫ ਤੁਰ ਪਏ ਤੁਸੀਂ।
ਪਰ ਬਾਈ, ਆਉਣ ਵਾਲਾ ਸਮਾਂ ਇਸ ਤਰ੍ਹਾਂ ਲੱਗਦਾ ਵੀ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਸੁਰੱਖਿਅਤ ਨਹੀਂ ਹੈ।
ਇਹਦੇ 'ਚ ਥਲੀ ਬਾਈ ਸਾਡੇ ਲੋਕਾਂ ਦਾ ਦੋਸ਼ ਪਤਾ ਕਿੱਥੇ ਹੈ? ਮੈਂ ਸਪਸ਼ਟ ਗੱਲ ਕਹਿਣਾ, ਉਹ ਤੋਂ ਲੋਕਾਂ ਨੇ ਕਹਿਣਾ ਇਹ ਗੱਲ ਕਿੱਧਰ ਦੀ ਕਿੱਧਰ ਲੈ ਗਿਆ। ਜਿਹੜੇ ਸਾਡੇ ਲੋਕਾਂ ਨੇ ਨਾ ਕਨਵੈਂਟ ਸਕੂਲਾਂ ਵੱਲ ਮੂੰਹ ਕਰ ਲਏ, ਸਾਡੇ ਬੱਚਿਆਂ ਨੂੰ ਇਤਿਹਾਸ ਨਾਲੋਂ ਹੀ ਤੋੜਤਾ। ਜਦੋਂ ਤੁਸੀਂ ਬੋਲ ਰਹੇ ਨਾ ਅੱਜ ਜਾਂ ਮੈਂ ਬੋਲ ਰਿਹਾ, ਆਪਾਂ ਇਤਿਹਾਸ ਦੇ ਚਾਰ ਪੰਨੇ ਪੜ੍ਹੇ ਹੋਏ ਨੇ, ਸਾਨੂੰ ਪਤਾ ਆਪਾਂ ਕਿਹਨਾਂ ਦੇ ਵਾਰਸ ਹੈ। ਉਹਨਾਂ ਨੂੰ ਤਾਂ ਇਹੀ ਨਹੀਂ ਪਤਾ ਆਪਾਂ ਵਾਰਸ ਕਿਹਨਾਂ ਦੇ ਆ। ਉਹ ਲੜਨਗੇ ਕੀ ਜਦੋਂ ਉਹਨਾਂ ਨੇ ਲੜਾਈਆਂ ਜੰਗਾਂ ਜਦੋਂ ਪੜ੍ਹੇ ਨਹੀਂ, ਉਹਨਾਂ ਨੂੰ ਪਤਾ ਨਹੀਂ ਮਹਾਰਾਜਾ ਰਣਜੀਤ ਸਿੰਘ ਕੌਣ ਸੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਥੋਂ ਤੱਕ ਸੀ। ਜਦੋਂ ਉਹਨਾਂ ਨੂੰ ਪਤਾ ਹੀ ਨਹੀਂ ਹੈ ਤਾਂ ਉਹਨਾਂ ਦਾ ਕਸੂਰ ਨਹੀਂ ਹੋਣਾ ਸਾਡੇ ਬੱਚਿਆਂ ਦਾ।
25 ਦਸੰਬਰ ਨੂੰ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਸੋਗਮਈ ਦਿਨ ਦੇ ਵਿੱਚ ਆਪਣੇ ਬੱਚਿਆਂ ਨੂੰ ਦੱਸਣ ਦੀ ਬਜਾਏ ਉਹ ਲਾਲ ਜਿਹੇ ਕੱਪੜੇ ਪਵਾ ਕੇ ਜੀ ਕਹਿੰਦੇ ਕ੍ਰਿਸਮਸ ਆ ਜੀ, ਹੈਪੀ ਕ੍ਰਿਸਮਸਾਂ ਕਰਦੇ ਫਿਰਦੇ ਆ।
ਕ੍ਰਿਸਮਸ ਦੇ ਤੁਹਾਨੂੰ ਇੱਕ ਹੋਰ ਦੱਸਾਂ ਗੱਲ, ਮੈਂ ਵੀਡੀਓ ਪਾਈ ਸੀ, ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ, ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਹੋਣੀ ਬੋਲੇ ਸੀਗੇ, ਸਾਡੇ ਸਤਿਕਾਰਯੋਗ ਨੇ, ਕਹਿੰਦੇ ਵੀ ਆਹ ਦਿਨਾਂ ਦੇ ਵਿੱਚ ਨਾ ਤਾਂ ਮਿੱਠਾ ਬਣਾਇਆ ਜਾਵੇ ਤੇ ਨਾ ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਕਰਾਇਆ ਜਾਵੇ। ਸਾਡੇ ਸਾਬਕਾ ਸਿੱਖਿਆ ਮੰਤਰੀ ਉਹ ਦਿਨਾਂ 'ਚ ਰੋਪੜ ਕ੍ਰਿਸਮਸ ਦੇ ਪ੍ਰੋਗਰਾਮ 'ਚ ਗਏ ਸੀਗੇ ਤੇ ਪੰਥਕ ਪਾਰਟੀ ਕਹਾਂਦੇ ਉਹ। ਜੇ ਸਾਡੇ ਸਿੱਖਿਆ ਮੰਤਰੀ ਇਹੋ ਜਿਹੇ ਹੈ, ਸਾਡੇ ਮੰਤਰੀ ਇਹੋ ਜਿਹੇ ਹੈ, ਤਾਂ ਅਸੀਂ ਤੁਸੀਂ ਕੀ ਕਰਾਂਗੇ ਬਾਈ ਜੀ, ਕਿੰਨਾ ਕੁ ਬੋਲਾਂਗੇ? ਉਹ ਕਹਿੰਦੇ ਵੀ ਸਾਨੂੰ ਇਹਨਾਂ ਦੀ ਉਹਦੇ ਆਈਡੀਓਲੋਜੀ ਲੈਣੀ ਚਾਹੀਦੀ, ਇਹਨਾਂ ਤੋਂ ਸਿੱਖਣਾ ਚਾਹੀਦਾ, ਆਪਸੀ ਭਾਈਚਾਰਾ ਕਾਇਮ ਕਰਨਾ ਚਾਹੀਦਾ। ਉਹ ਦਿਨਾਂ 'ਚ ਤਾਂ ਸ਼ਹਾਦਤਾਂ ਹੋਈਆਂ ਸੀ ਸਾਡੇ ਬੱਚਿਆਂ, ਛੋਟੇ ਸਾਹਿਬਜ਼ਾਦਿਆਂ ਦੀਆਂ, ਅਸੀਂ ਤਾਂ ਉਹ ਦਿਨਾਂ 'ਚ ਤਾਂ ਭੁੱਲ ਨਹੀਂ ਸਕਦੇ। ਤੁਸੀਂ ਜਾ ਕੇ ਸਮਾਗਮਾਂ ਦੇ ਮੁੱਖ ਮਹਿਮਾਨ ਬਣ ਰਹੇ।
ਬਿਲਕੁਲ, ਇਹ ਗੱਲਾਂ ਸੋਚਣ ਵਾਲੀਆਂ। ਪ੍ਰਗਟ ਬਾਈ, ਤੁਸੀਂ ਵੀ ਲਗਾਤਾਰ ਸੰਘਰਸ਼ ਕਰਦੇ ਰਹੇ ਹੋ, ਤੁਹਾਡੀ ਇੱਕ ਯੂਨੀਅਨ ਵੀ ਬਣੀ ਹੋਈ ਹੈ ਅੰਦਰ ਹੀ, ਤੇ ਤੁਸੀਂ ਕਿਵੇਂ ਵੇਖਦੇ ਹੋ ਇਹ ਸਾਰਾ ਜੋ ਵਰਤਾਰਾ ਵਾਪਰਿਆ?
ਦੇਖੋ ਜੀ, ਸਾਡੀ ਸਾਂਝਾ ਮੰਚ ਯੂਨੀਅਨ ਦੇ ਵੇਲੇ ਮੈਂ ਵੈਸੇ ਪਾਰਟੀ ਨੂੰ ਬਿਲੋਂਗ ਕਰਦਾ, ਪਰ ਲੇਕਿਨ ਜਿਹੜਾ ਮੁੱਦਾ ਹੁਣ ਜਿਹੜਾ ਹੋ ਗਿਆ ਕੱਲ੍ਹ 1:30 ਵਜੇ ਦਾ ਚਾਂਸ ਹੋਇਆ ਜੀ, ਇਹ ਸਾਡੇ ਸਿਰ ਤੇ ਪੱਗ ਦਾ ਤਾਜ ਆ, ਗੁਰੂ ਮਹਾਰਾਜ ਬਖਸ਼ੀ ਹੋਈ ਆ, ਇਹ ਸਾਨੂੰ ਕੁਰਬਾਨੀਆਂ ਦੇ ਕੇ ਮਿਲੀ ਆ, ਐਵੇਂ ਤਾਂ ਸਾਨੂੰ ਮਿਲੀ ਹੈ ਨਹੀਂ ਆ। ਪਰ ਕੱਲ੍ਹ ਮੈਨੂੰ 4:45 ਵਜੇ ਮੈਨੂੰ ਕਾਲ ਆਈ ਵੀ ਕਹਿੰਦਾ ਇਦਾਂ ਕਰਕੇ ਗੱਲ, ਮੈਂ ਕਿਹਾ ਤੁਹਾਡੇ ਕੋਈ ਪੁਲਿਸ ਪ੍ਰਸ਼ਾਸਨ ਪਹੁੰਚੇ? ਕਹਿੰਦੇ ਕੋਈ ਨਹੀਂ। ਮੈਂ ਕੋਈ ਮੀਡੀਆ, ਕਹਿੰਦੇ ਕੋਈ ਨਹੀਂ ਪਹੁੰਚਿਆ। ਬਾਈ ਮੈਨੂੰ ਜਲਨ ਇੰਨੀ ਹੋ ਗਈ, ਮੈਂ ਆਪਣੇ ਆਪ ਨੂੰ ਕੰਟਰੋਲ ਨਹੀਂ, ਮੈਂ ਪੁੱਠੇ ਹੱਥੀਂ ਮੈਂ ਪੈਰੀਂ ਮੁੜਿਆ। ਪਰ ਦੁੱਖ ਮੈਨੂੰ ਆਪਣੇ ਇਸ ਗੱਲ ਦਾ ਵੀ ਸਾਡੇ ਪੰਜਾਬੀ ਜਮਾਂ ਮਰ ਗਏ ਹੋਏ ਆ।
ਇੱਕ ਬੰਦੇ ਦੀ ਦਾੜ੍ਹੀ ਪੁੱਟ ਤੀ, ਦੂਏ ਨੂੰ ਫੜ ਕੇ ਵਾਲਾਂ ਤੋਂ ਘਸੀਟ ਲਿਆ ਤੇ ਬੰਦੇ ਹੁਣ ਵੀ ਬਾਈ ਜੀ ਖੜ੍ਹੇ, ਅਸੀਂ ਕਿੰਨੇ ਆ, ਪੰਜ ਜਾਂ ਛੇ।
ਬਾਈ, ਜਮਾਂ ਹੀ ਲੋਕਾਂ ਦੀ ਵੀਰੇ ਜ਼ਮੀਰ ਮਰ ਗਈ ਹੋਈ ਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰ ਰਹੇ ਹਾਂ ਇਹ ਤਾਂ ਪਹਿਲਾਂ ਵੀ ਜਿਹੜਾ 24 ਘੰਟੇ ਹੋ ਗਏ ਆ ਪਰਚੇ ਇਹ ਹੋਏ ਨੂੰ, ਪਰ ਲੇਕਿਨ ਤੁਸੀਂ ਹਜੇ ਤੱਕ ਵੀ ਪਰਚਾ ਕਿਉਂ ਨਹੀਂ ਕੀਤਾ? ਪਰ ਉਲਟਾ ਮੈਂ ਆਪਣੇ ਸੋਹਣ ਸਿੰਘ ਨਾਲ ਗੱਲ, ਮੈਂ ਸਰ ਤੁਸੀਂ ਤੁਹਾਡੇ ਕੋਈ ਕਾਰਵਾਈ, ਕਹਿੰਦੇ ਜੀ ਤੁਸੀਂ ਉਹ ਕਿਹੜਾ ਰਿਪੋਰਟ ਕਰਨਾ ਹੈ? ਮੈਂ ਸਰ ਦੇਖੋ ਜੀ, ਬੰਦਾ ਮਰਨ ਤੇ ਹੋਵੇ ਪਹਿਲਾਂ ਤੁਹਾਨੂੰ ਰਿਪੋਰਟ ਕਰਨਾ ਹੋਊਗਾ? ਮੈਂ ਬਿਲਕੁਲ ਨਹੀਂ, ਮੈਂ ਰਿਪੋਰਟ ਤੁਹਾਡੀ ਉਹੀ ਮੰਨੀ ਜਾਣੀ ਹੈ ਜੋ ਇਹ ਹਸਪੀਟਲ ਵਾਲੇ ਭੇਜਣਗੇ।
ਪਰ ਪਰਚਿਆਂ ਦੇ ਬਜਾਏ ਮੈਨੂੰ ਲੱਗਦਾ ਇਹ ਉੱਧਰ ਨੂੰ ਤੁਰਨਾ ਪੈਣਾ ਹੁਣ ਵੀ ਇਹ ਸਾਡੇ ਵੀ ਕਾਨੂੰਨ ਬਣਨ ਜਿੱਕਣ ਬਾਕੀ ਰਾਜਾਂ ਦੇ ਵਿੱਚ। ਅਸੀਂ ਈਰਖਾ ਨਹੀਂ ਕਹਿੰਦੇ, ਪਰ ਕਾਨੂੰਨ ਬਣੇ ਬਾਈ ਜੀ, ਕੋਈ ਢੰਗ ਹੋਵੇ ਰਹਿਣ ਸਹਿਣ ਦਾ, ਉਹਨਾਂ ਨੂੰ ਵੀ ਡਰ ਭੈ ਹੋਵੇ ਕੋਈ ਕਾਨੂੰਨ ਦੇ ਤਹਿਤ, ਤਾਂ ਚੱਲੂਗਾ ਇਹ।
ਬਾਈ ਮੈਨੂੰ ਤਾਂ ਕਹਿੰਦੇ ਨੂੰ ਸ਼ਰਮ ਆਏ, ਜਿਹੜੇ 92 ਗੂੰਗੇ ਬਿਠਾਏ ਹੋਏ ਆਪਾਂ ਜਿੱਤ ਕੇ ਵਿਧਾਨ ਸਭਾ ਭੇਜੇ ਹੋਏ ਆ। ਕੱਲ੍ਹ ਦਾ ਸੈਸ਼ਨ ਚੱਲ ਰਿਹਾ, ਇਹਨਾਂ ਕੋਲ ਇੱਕ ਦੀ ਮੂੰਹ ਚੋਂ ਲਫ਼ਜ਼ ਨਹੀਂ ਨਿਕਲਿਆ ਵੀ ਇਹਨਾਂ ਦਾ ਵਾਸਤੇ ਕਾਨੂੰਨ ਬਣਾ ਦਿੱਤਾ ਜਾਵੇ।
ਇਹ ਤਾਂ ਇੱਕ ਦੂਏ ਨੂੰ ਕਹੀ ਜਾਂਦੇ ਅੱਖਾਂ 'ਚ ਅੱਖਾਂ ਪਾ, ਤੈਨੂੰ ਐਂ ਕਰ ਦੂੰ, ਉਹ ਕਰ ਦੂੰ, ਐਂ ਚੱਲੀ ਜਾਂਦਾ ਬਾਈ।
ਇੱਕ ਦੂਜੇ ਨੂੰ ਭੰਡਣ ਦੇ ਹੋਏ ਚੱਲੇ ਹੋਏ ਆ ਬਾਈ, ਸਵਾਦ ਲੈਂਦੇ ਆ।
ਤੇ ਸਾਡੇ ਲੋਕ ਸਵਾਦ ਲੈਂਦੇ ਆ।
ਹੁਣ ਦੇਖੋ ਹਿਮਾਚਲ 'ਚ ਕਾਨੂੰਨ ਆ, ਆਪਣਾ ਪੰਜਾਬੀ ਭਾਈ ਕੋਈ ਉੱਥੇ ਜ਼ਮੀਨ ਨਹੀਂ ਲੈ ਸਕਦਾ ਪੰਜਾਬ ਦਾ ਬੰਦਾ, ਪਰ ਉੱਥੇ ਹਿਮਾਚਲ ਦੇ ਵਿੱਚ ਸੀ ਲੈਂਦਾ। ਪਰ ਇੱਥੇ ਪੰਜਾਬ 'ਚ ਉਲਟਾ ਹੋ ਰਿਹਾ, ਪੰਜਾਬੀ ਨੂੰ ਬਾਅਦ 'ਚ ਮਿਲਦੀ ਆ, ਬਿਹਾਰ ਦੇ ਨੂੰ ਪਹਿਲਾਂ ਮਿਲ ਜਾਂਦੀ ਆ।
ਚਲੀ ਬਾਈ, ਇਹ ਵੀ ਗੱਲ ਹੈਗੀ ਹੈ, ਸੁਖਪਾਲ ਖਹਿਰੇ ਦੀ ਗੱਲ ਆਪਾਂ ਕਰ ਦਿੰਦੇ ਵਾਰ-ਵਾਰ, ਸੁਖਪਾਲ ਸਿੰਘ ਖਹਿਰਾ ਐਂ ਕਹਿ ਰਹੇ, ਉਹ ਪੰਜਾਬ ਦੇ ਹੱਕਾਂ 'ਚ ਬੋਲ ਰਹੇ ਤਾਂ ਮੈਂ ਤਾਂ ਸੁਖਪਾਲ ਸਿੰਘ ਖਹਿਰਾ ਨੂੰ ਮੈਂ ਬੇਨਤੀ ਸਿੱਧੀ ਕਰਨੀ ਚਾਹੁੰਦਾ, ਕਿਉਂਕਿ ਉਹ ਦੇਖ ਲੈਣਗੇ ਚੀਜ਼ ਨੂੰ, ਵੀ ਤੁਸੀਂ ਆਪਦੀ ਪਾਰਟੀ ਦਾ ਪਹਿਲਾਂ ਲਾਗੂ ਕਰਾ ਦਿਓ। ਫਿਰ ਜਦੋਂ ਤੁਸੀਂ ਰੌਲਾ ਪਾਈ ਜਾ ਰਹੇ, ਤੁਸੀਂ ਅੱਜ ਵੀ ਇਕੱਲੇ ਗੱਲ, ਜੇ ਤੁਸੀਂ ਤੁਹਾਡੀ ਸਰਕਾਰ ਬਣ ਗਈ, ਕਿਆ ਗਰੰਟੀ ਹੈ ਤੁਸੀਂ ਪਾਸ ਕਰ ਦੋਗੇ? ਤੁਹਾਡੇ ਤਾਂ ਅੱਜ ਨਹੀਂ ਮੰਨ ਰਹੇ ਜਦੋਂ ਤੁਹਾਨੂੰ ਵੋਟਾਂ ਦੀ ਲੋੜ ਹੈ। ਜੇ ਤੁਸੀਂ ਇਹ ਪਾਸ ਕਰਾਉਣਾ, ਤੁਸੀਂ ਆਪਦੀ ਪਾਰਟੀ ਦੇ ਵਿੱਚ ਏਜੰਡਾ ਰੱਖ ਦਿਓ।
ਇਹ ਤਾਂ ਬਾਈ ਇਹ ਪਾਰਟੀਆਂ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ, ਇਹਨਾਂ ਨੇ ਕੁਝ ਨਹੀਂ ਕਰਨਾ। ਇਹ ਤਾਂ ਆਪ ਲਾਈਨ ਖਿੱਚ ਕੇ ਤੁਰਨਾ ਪੈਣਾ ਪੰਜਾਬੀਆਂ ਨੂੰ। ਮੈਂ ਸਿੱਧੀ ਜਿਹੀ ਗੱਲ ਦੱਸਾਂ, ਮੈਂ ਇਸ ਟਾਈਮ ਪੱਤਰਕਾਰ ਹੀ ਨਹੀਂ, ਮੈਂ ਇੱਕ ਪੱਖੀ ਹੋ ਕੇ ਗੱਲ ਕਰ ਰਿਹਾ ਬਾਈ ਜੀ, ਪੰਜਾਬ ਲਈ, ਪੰਜਾਬ ਦਾ ਪੁੱਤ ਹੋ ਕੇ ਗੱਲ ਕਰ ਰਿਹਾ ਮੈਂ।
ਬਾਈ ਜੀ, ਜਦ ਆਪਾਂ ਪੰਜਾਬ ਦੇ ਪੁੱਤ ਬਣ ਗਏ ਨਾ, ਫਿਰ ਪੰਜਾਬ ਨੂੰ ਮੈਂ ਕਹਿੰਦਾ ਇੱਕ ਬੰਦਾ ਨਾ ਮੇਰੇ ਨਾਲ ਗੱਲ ਕਰਦਾ ਸੀ ਆ ਕੇ, ਉਹ ਗੱਲ ਮੈਂ ਕਹਿਣ ਲੱਗਿਆ, ਗੱਲ ਇਹ ਗੱਲ ਹੀ ਨਹੀਂ ਪੁੱਠੇ ਪਾਸੇ ਲੈ ਜਾਣੀ ਮੇਰੀ ਗੱਲ। ਮੈਂ ਕਹਿਣ ਲੱਗਾ, ਕਹਿੰਦਾ ਇਹ ਉਹ ਕੰਮ ਹੋਣਾ ਜਿੱਦਾਂ ਬਈ ਪੁਰਾਣੇ ਹੁੰਦੇ ਸੀ, ਜਦੋਂ ਅੱਤਵਾਦ ਆ ਗਿਆ ਸੀਗਾ, ਫਿਰ ਉਹਨੇ ਜਦੋਂ ਮਾਰਨੇ ਸ਼ੁਰੂ ਕਰੇ, ਭੱਜੇ ਸੀਗੇ ਟ੍ਰੇਨਾਂ 'ਚ। ਮੈਂ ਉਹ ਚੀਜ਼ ਵੱਲ ਤਾਂ ਨਹੀਂ ਜਾਂਦਾ ਵੀ ਐਂ ਕਰੀਏ, ਪਰ ਹੁਣ ਜੇ ਆਪਾਂ ਉਦੋਂ ਤਲਵਾਰਾਂ ਸੀਗੀਆਂ, ਅੱਜ ਕਲਮਾਂ ਅੱਜ ਆਹ ਮਾਈਕ ਹੈ ਸਾਡੇ, ਹੁਣ ਇਹਨਾਂ ਨਾਲ ਕਿੰਨੇ ਕੁ ਬੰਦੇ ਖੜਦੇ? ਉਹ ਅੱਜ ਫੇਰ ਮਾਰਨਗੇ, ਉਹ ਫੇਰ ਜੇਲ੍ਹਾਂ 'ਚ ਸੜਨਗੇ, ਘਰ ਦੇ ਉਹਨਾਂ ਦੇ ਫੇਰ ਮਾਰਨਗੇ। ਤੇ ਤੁਸੀਂ ਲੋਕ ਨਜ਼ਾਰਾ ਦੇਖੋ, ਤਮਾਸ਼ਾ ਦੇਖੋ, ਵੀ ਇਹ ਦੇਖੋ ਵੀ ਇੱਕ ਥੱਲੀ ਨਾਲ ਚੱਕਿਆ ਕੰਮ, ਇਹ ਲੱਖੇ ਦਾ ਕੰਮ ਹੈ, ਇਹ ਅਮਿਤੋਜ ਦਾ ਕੰਮ ਹੈ, ਭਗਵੰਤ ਦਾ ਕੰਮ ਹੈ, ਇਹ ਰਾਣੇ ਦਾ ਕੰਮ ਹੈ ਜਾਂ ਇਹ ਪ੍ਰਗਟ ਦਾ ਕੰਮ ਹੈ। ਤੇ ਤੁਹਾਡਾ ਕੁਛ ਨਹੀਂ ਹੈ, ਤੁਹਾਨੂੰ ਕੁਛ ਨਹੀਂ ਹੈਗਾ ਇਹ ਤਾਂ। ਉਹ ਜਦੋਂ ਤੁਹਾਡੇ ਘਰੇ ਤੁਹਾਡੇ ਘਰਦਿਆਂ ਨੂੰ ਹੱਥ ਪਾ ਲਿਆ, ਜਿੱਦਾਂ ਇੱਕ ਗੱਲ ਬੜੀ ਸੋਹਣੀ ਕਹੀ ਸੀ ਵੀ ਜਦੋਂ ਮੇਰੇ ਸ਼ਹਿਰ ਤੇ ਆਏ ਮੈਂ ਚੁੱਪ ਰਿਹਾ, ਜਦੋਂ ਮੇਰੇ ਪਿੰਡ ਤੇ ਆਏ ਮੈਂ ਚੁੱਪ ਰਿਹਾ, ਵੀ ਚੱਲ ਸਾਡਾ ਆਈ ਕੀ ਲੈਣਾ। ਫਿਰ ਜਦੋਂ ਮੇਰੇ ਘਰੇ ਤੇ ਆ ਗਏ, ਫਿਰ ਮੈਂ ਦੇਖਣ ਲੱਗਿਆ ਸੀ, ਉਦੋਂ ਮੇਰੇ ਲਈ ਬੋਲਣ ਵਾਲਾ ਕੋਈ ਨਹੀਂ ਸੀ, ਕਿਉਂਕਿ ਪਹਿਲੇ ਖਤਮ ਕਰਤੇ ਸੀ। ਉਹ ਹਾਲ ਹੋਣਾ ਇਹਨਾਂ ਨਾਲ।
ਬਿਲਕੁਲ ਬਾਈ ਜੀ, ਬਠਿੰਡਾ ਤੋਂ ਕਦੇ ਕਿਤੋਂ ਆ ਜਾਂਦਾ ਸਾਡੇ ਗੁਆਂਢ ਦੇ ਵਿੱਚ ਜੀ, ਪ੍ਰਵਾਸੀਆਂ ਨੇ ਜਾਂ ਕਿਸੇ ਹੋਰ ਨੇ ਕੁੱਟਤਾ, ਆ ਜਾਓ ਬਾਈ, ਦਾੜ੍ਹੀ ਫੜ ਲਈ, ਕੇਸ ਕਰਤੇ। ਯਾਰ ਮਤਲਬ ਕਿ ਤੁਸੀਂ ਸਿਰਫ ਫੋਨ ਕਰਨ ਨੂੰ ਰੱਖੇ ਹੋਏ ਆ।
ਤੇ ਮੈਂ ਤਾਂ ਕਹਿੰਦਾ ਯਾਰ ਸਾਡੇ ਪੰਜਾਬੀ ਤੁਰ ਕਿੱਧਰੋਂ ਪਏ, ਪਤਾ ਹੀ ਨਹੀਂ ਲੱਗਦਾ ਬਾਈ।
ਵੀਰ, ਅਸੀਂ ਤਾਂ ਬੋਬੀ ਜੀ ਨਾਲ ਵੀ ਮੇਰੀ ਗੱਲ ਹੋਈ ਹੈ ਵੀ ਅਸੀਂ ਕੱਲ੍ਹ ਦਾ ਪ੍ਰੋਗਰਾਮ 10:30 ਵਜੇ ਦਾ ਗੇਟ ਤੇ ਆਪਣਾ ਗੋਲ ਚੱਕਰ ਤੇ ਰੱਖਿਆ। ਅਸੀਂ ਜੇ ਰੋਪੜ ਜ਼ਿਲ੍ਹੇ ਦੇ ਜਮਾਂ ਜ਼ਮੀਰਾਂ ਮਰੀਆਂ ਹੋਈਆਂ ਵੀ ਦੱਸੋ ਵੀ 24 ਘੰਟੇ ਹੋ ਗਏ, ਪ੍ਰਿੰਟ ਮੀਡੀਆ ਰਾਹੀਂ ਵੀ ਤੁਸੀਂ ਵੀ ਖਬਰ ਚੱਕੀ ਆ, ਹਜੇ ਤਾਈਂ ਕੋਈ ਵੀ ਇੱਥੇ ਨਹੀਂ ਆਇਆ। ਇੱਕ ਸੋਸ਼ਲ ਮੀਡੀਆ ਡਰਾਮੇ ਕਰਨ ਨੂੰ ਜ਼ਰੂਰ ਆ ਜਾਂਦੇ ਵੀ ਅਸੀਂ ਤਾਂ ਆਹ ਕਰਤਾ, ਉਹ ਕਰਤਾ, ਪਰ ਨਹੀਂ, ਪਰ ਜਦੋਂ ਤੱਕ ਆਪਣੀ ਸਾਡੀ ਅੰਦਰੋਂ ਜ਼ਮੀਰ ਨਹੀਂ ਜਾਗਦੀ, ਜਦ ਤੱਕ ਸੋਸ਼ਲ ਮੀਡੀਆ ਦਾ ਭੁੜਕਣ ਦਾ ਕੋਈ ਫਾਇਦਾ ਨਹੀਂ ਵੀਰ ਜੀ।
ਕੱਲ੍ਹ ਨੂੰ, ਯਾਨੀ ਕਿ ਕੱਲ੍ਹ ਨੂੰ ਤਰੀਕ ਬਾਈ ਕਿੰਨੀ ਹੋ ਗਈ? 27?
27 ਹੋ ਗਈ ਵੀਰ ਜੀ।
27 ਤਰੀਕ, 27 ਫਰਵਰੀ 2025 ਨੂੰ ਇਕੱਠ ਰੱਖਿਆ ਹੋਇਆ ਥਰਮਲ ਪਲਾਂਟ ਰੋਪੜ ਗੋਲ ਚੱਕਰ ਤੇ।
ਥਰਮਲ ਪਲਾਂਟ ਹਾਂਜੀ।
ਜਿਹੜੇ ਰੋਪੜ ਦੇ ਵਾਸੀ ਜਾਂ ਨੇੜੇ ਤੇੜੇ ਦੇ, ਉਹਨਾਂ ਨੂੰ ਪਤਾ ਥਰਮਲ ਪਲਾਂਟ ਦੇ ਗੇਟ ਅੱਗੇ।
ਸਾਰੇ ਵੀਰ ਪਾਰਟੀ ਬਾਜੀ ਨੂੰ ਛੱਡ ਕੇ ਇਕਜੁੱਟ ਉੱਥੇ ਹੋ ਕੇ ਇਕੱਠੇ ਹੋ, ਕਿਉਂਕਿ ਆਪਾਂ ਵੀਰ ਨੂੰ ਆਪਾਂ ਇਨਸਾਫ ਦਵਾ।
ਜਿਹੜੀਆਂ ਨਜਾਇਜ਼ ਕਲੋਨੀਆਂ, ਉਹਨਾਂ ਦਾ ਵੀ ਮੁੱਦਾ ਚੁੱਕੂਗੇ, ਜੇ ਉੱਥੇ ਬਣੀਆਂ ਹੋਈਆਂ, ਜਿਹੜੇ ਝੌਂਪੜੀਆਂ ਝੋਪੜੀਆਂ ਦਿੱਤੀਆਂ?
ਬਿਲਕੁਲ ਵੀ, ਅਸੀਂ ਤਾਂ ਮੁੱਦਾ ਚੱਕ ਕੇ ਦੇਖ ਲਿਆ, ਪਰ ਹੁਣ ਤੇ ਮੁੱਦਾ ਆਪਣਾ ਜਨਤਾ ਨੂੰ ਚੱਕਣਾ ਪੈਣਾ ਜੀ ਇਹ। ਠੀਕ, ਜਦੋਂ ਤੱਕ ਜਨਤਾ ਨਹੀਂ ਜਾਗਦੀ, ਉਦੋਂ ਤੱਕ ਕੀ ਮੁੱਦਾ ਰਹਿ ਗਿਆ ਜੀ ਆਪਣਾ?
ਉਹ ਸਾਰੇ ਮੁੱਦੇ ਚੱਕੇ ਜਾਣੇ ਜੀ। ਅਨੰਦਪੁਰ ਸਾਹਿਬ ਤੋਂ ਆਹੀ ਝੁੱਗੀਆਂ ਨਜਾਇਜ਼ ਕਬਜ਼ੇ ਚੁਕਾਏ ਆ। ਮੈਂ ਠੋਕ ਕੇ ਕਹਿੰਦਾ, ਮੈਂ ਚੁਕਾਏ ਆ। ਮੈਂ 70% ਵੈਰੀਫਿਕੇਸ਼ਨਾਂ ਭਈਆਂ ਦੀਆਂ ਕਰਾਤੀਆਂ ਅਨੰਦਪੁਰ ਸਾਹਿਬ 'ਚ ਕਰਵਾਈਆਂ ਏ। ਮੈਂ ਉੱਥੇ ਜਰਦਾ, ਬੀੜੀ, ਗੁਟਕਾ, ਸ਼ਰਾਬ ਬੰਦ ਕਰਾਇਆ ਵੀ ਨਹੀਂ ਵਿਕਣਾ ਚਾਹੀਦਾ ਤਖਤ ਸਾਹਿਬ ਦੇ ਲਾਗੇ। ਮੈਂ ਠੋਕ ਕੇ ਕਹਿੰਦਾ, ਚਾਹੇ ਕੋਈ ਗੁਰੇਜ਼ ਕਰੇ, ਵੀ ਕੱਲ੍ਹ ਨੂੰ ਆਪਾਂ ਦੇਖਣੇ ਆ ਵੀ ਕਿੰਨੇ ਕੁ ਜਾਗਦੇ ਜ਼ਮੀਰਾਂ ਵਾਲੇ ਆ।
ਬਿਲਕੁਲ ਜੀ, ਸੋ ਕੱਲ੍ਹ ਦਾ ਸਮਾਂ ਹੈ ਤਾਂ ਜ਼ਰੂਰ ਜਿਹੜੀ ਪਹੁੰਚਣ ਦੀ ਅਪੀਲ ਹੈਗੀ ਆ ਆਪਣੇ ਪੰਜਾਬੀਆਂ ਨੂੰ। 10:30 ਵਜੇ ਦਾ ਸਮਾਂ ਹੈ ਸਵੇਰ ਦਾ, ਵੀ ਜ਼ਰੂਰ ਉੱਥੇ ਜਿਹੜਾ ਪਹੁੰਚੋ ਔਰ ਇੱਕ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਸ਼ਾਂਤੀਪੂਰਵਕ ਢੰਗ ਦੇ ਨਾਲ ਪ੍ਰਸ਼ਾਸਨ ਨੂੰ ਇਸ ਦੀ ਅਪੀਲ ਕੀਤੀ ਜਾਊਗੀ, ਕਿਉਂਕਿ ਉੱਥੇ ਨਜਾਇਜ਼ ਤੌਰ ਤੇ ਵੀ ਝੌਂਪੜੀਆਂ ਜਾਂ ਹੋਰ ਜਿਹੜਾ ਥਰਮਲ ਦਾ ਆਪਣੀਆਂ ਕਲੋਨੀ ਹੈ ਥਰਮਲ ਦੀ, ਉਹਦੇ ਵਿੱਚ ਵੀ ਪਤਾ ਲੱਗਿਆ ਵੀ ਪ੍ਰਵਾਸੀ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਆ, ਤਾਂ ਉਹਦੇ ਲਈ ਕਾਰਵਾਈ ਦੇ ਲਈ ਪੁਲਿਸ ਨੂੰ ਕਹਿਣ ਦੇ ਲਈ, ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਇਹ ਇਕੱਠ ਰੱਖਿਆ ਹੋਇਆ, ਜਿਹਦੇ ਵਿੱਚ ਪਹੁੰਚਣ ਦੀ ਅਪੀਲ ਕਰਦੇ ਆ।